ਉੱਤਰੀ ਭਾਰਤ ਦੀ ਹੱਥ ਨਾਲ ਪਿੱਤਲ ਅਤੇ ਭਾਂਡੇ ਦੇ ਤਿਆਰ ਕਰਕੇ ਦੁਨੀਆ ਭਰ ਵਿੱਚ ਇੱਕ ਵੱਖਰੀ ਪਹਿਚਾਣ ਬਣਾਉਣ ਵਾਲੀ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਮੌਜੂਦ ਭਾਂਡਿਆਂ ਦੀ ਮੰਡੀ JANDIALA GURU ਸਮੇਂ ਦੀਆਂ ਸਰਕਾਰਾਂ ਦੀ ਬੇਰੁਖੀ ਕਾਰਨ ਅੱਜ ਤਬਾਹੀ ਦੇ ਕੰਢੇ ਤੇ ਹੈ। ਇੱਥੇ ਹੱਥ ਨਾਲ ਭਾਂਡੇ ਬਣਾਉਣ ਵਾਲੇ ਬਹੁਤ ਹੀ ਵਧੀਆ ਕਾਰੀਗਰ ਹਨ ਅਤੇ ਇਹਨਾਂ ਦਾ ਇਹ ਕੰਮ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਹੈ। ਇਹਨਾਂ ਕਾਰੀਗਰਾਂ ਵੱਲੋਂ ਹੱਥ ਨਾਲ ਗਾਗਰਾਂ, ਪਰਾਤਾਂ, ਡੋਂਗੇ, ਪਤੀਲੇ, ਤਾਂਬੇ ਦੀਆਂ ਵੱਡੀਆਂ ਦੇਗਾਂ ਅਤੇ ਹੋਰ ਪਿੱਤਲ ਅਤੇ ਤਾਂਬੇ ਦੇ ਬਰਤਨ ਬਹੁਤ ਹੀ ਸੁੰਦਰ ਅਤੇ ਵਧੀਆ ਤਰੀਕੇ ਨਾਲ ਬਣਾਏ ਜਾਂਦੇ ਹਨ। ਲੇਕਿਨ ਸਮੇਂ ਦੀ ਮਾਰ ਇਸ ਕਲਾ ਤੇ ਵੀ ਪਈ ਹੈ। ਹੁਣ ਬਹੁਤ ਥੋੜ੍ਹੇ ਪਰਿਵਾਰ ਇਸ ਕਲਾ ਨੂੰ ਅੱਗੇ ਵਧਾ ਰਹੇ ਹਨ।
ਉੱਤਰੀ ਭਾਰਤ ਦੀ ਸਭ ਤੋਂ ਵੱਡੀ ਹੱਥ ਨਾਲ ਬਰਤਨ ਤਿਆਰ ਕਰਨ ਵਾਲੀ ਪਿੱਤਲ ਤੇ ਤਾਂਬੇ ਦੀ ਮੰਡੀ JANDIALA GURU, ਜੋ ਕਿ ਕਿਸੇ ਸਮੇਂ ਨਾਮਵਰ ਮੰਡੀਆਂ ਸੀ, ਅੱਜ ਤਬਾਹੀ ਦੇ ਕੰਢੇ ਆਣ ਖੜੀ ਹੋਈ। ਇਸ ਤੇ ਤਬਾਹੀ ਦੇ ਕੀ ਕਾਰਨ ਨੇ ਤੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਆਓ ਅੱਜ ਗੱਲ ਕਰਦੇ ਹਾਂ ਸਰਦਾਰ Ajit ਸਿੰਘ ਜੀ ਮਲਹੋਤਰਾ, ਜੋ ਕਿ ਇਸ ਵਪਾਰ ਨਾਲ ਬੜੇ ਲੰਮੇ ਅਰਸੇ ਤੋਂ ਜੁੜੇ ਨੇ, ਤੇ ਉਹ ਕੀ ਦੱਸਦੇ ਨੇ।
ਹਾਂਜੀ, ਅੱਜ ਤੋਂ 50 ਸਾਲ ਪਹਿਲਾਂ, 50 ਸਾਲ ਨਹੀਂ, ਲਗਭਗ 500 ਸਾਲ ਤੋਂ ਇਹ ਮੰਡੀ ਜਿਹੜੀ ਹੈ ਜੰਡਿਆਲਾ ਭਾਂਡੇ ਹੱਥ ਨਾਲ ਭਾਂਡੇ ਬਣਾਉਣ ਲਈ ਸਾਰੇ ਹਿੰਦੁਸਤਾਨ 'ਚ ਮਸ਼ਹੂਰ ਸੀ। ਅਤੇ ਹੌਲੀ ਹੌਲੀ ਮਤਲਬ ਅੱਜ ਜਿਹੜੀ ਹੈ ਅਖੀਰ ਦੇ ਉੱਤੇ, ਅਖੀਰ ਦੇ ਮਤਲਬ ਸਾਹਾਂ ਦੇ ਉੱਤੇ ਮੰਡੀ ਹੈਗੀ ਹੈ। ਜਦੋਂ ਮੈਂ ਕੰਮ ਲੱਗਾ ਹਾਂ, ਉਦੋਂ ਲਗਭਗ 500 ਪਰਿਵਾਰ ਜੰਡਿਆਲੇ 'ਚ ਹੱਥ ਨਾਲ ਭਾਂਡੇ ਬਣਾਉਂਦੇ ਹਨ ਅਤੇ ਅੱਜ ਸਾਰੇ 5-7 ਪਰਿਵਾਰ ਰਹਿ ਗਏ ਨੇ। ਉਸ ਦਾ ਕਾਰਨ ਹੈਗਾ ਸਰਕਾਰ ਵੱਲੋਂ ਮਤਲਬ ਇਹਨਾਂ ਹੱਥ ਨਾਲ ਬਣਾਉਣ ਵਾਲੇ ਭਾਂਡਿਆਂ ਦਾ ਕੋਈ ਬਾਂਹ ਨਹੀਂ ਫੜੀ, ਜਿਸ ਕਰਕੇ ਮੰਡੀ ਜਿਹੜੀ ਹੈ ਬਰਬਾਦ ਹੋ ਗਈ ਹੈ।
ਪਿਛਲੇ ਸਮੇਂ ਦੌਰਾਨ ਯੂਨੈਸਕੋ ਵੱਲੋਂ ਕੁਝ ਉਪਰਾਲੇ ਕੀਤੇ ਗਏ ਸਨ JANDIALA GURU ਦੀ ਮੰਡੀ ਬਾਰੇ, ਕੀ ਉਹਦੇ ਕੋਈ ਕਾਰਗਰ ਸਿੱਟੇ ਸਾਹਮਣੇ ਆਏ?
ਉਹਨਾਂ ਨੂੰ ਲਗਭਗ 20 ਸਾਲ, 20 ਸਾਲ ਮੇਰਾ ਇੰਟਰਵਿਊ ਲੈਂਦੇ ਰਹੇ ਨੇ। ਜਦੋਂ ਹੁਣ ਇਹ ਜੰਡਿਆਲੇ ਆਏ, ਸਿਰਫ ਖਾਨਾ ਪੂਰਤੀ ਹੈਗੀ ਸੀ, ਕੋਈ ਮਤਲਬ ਉਹਨਾਂ ਦੀ ਨਾ ਤਾਂ ਕੋਈ ਉਹਨਾਂ ਨੇ ਮਦਦ ਕੀਤੀ, ਨਾ ਹੀ ਉਹਨਾਂ ਨੇ ਕੋਈ ਭਰੋਸਾ ਹੀ ਦਿੱਤਾ ਵੀ ਉਹਨਾਂ ਦੀ ਮਦਦ ਕਰਾਂਗੇ। ਕਾਰੀਗਰਾਂ ਦੀ ਮਦਦ ਕਰਨ ਵਾਸਤੇ ਹੱਥ ਨਾਲ ਜਿਹੜੇ ਭਾਂਡੇ ਬਣਾਉਂਦੇ ਨੇ, ਇਹਨਾਂ 'ਤੇ GST ਖਤਮ ਹੋਏ। GST ਖਤਮ ਹੋਣ ਕਰਕੇ GST ਜਿਹੜੀ ਇਹ ਭਾਂਡਿਆਂ ਦੇ ਉੱਤੇ ਲਗਭਗ 100 ਰੁਪਏ ਕਿੱਲੋ ਲੱਗ ਜਾਂਦੀ ਹੈ, ਅਤੇ ਉਹ 100 ਰੁਪਏ ਕਿੱਲੋ ਟੈਕਸ ਸੁਣ ਕੇ ਜਿਹੜਾ ਉਹ ਗਾਹਕ ਮੁੜ ਕੇ ਆਉਂਦਾ ਹੀ ਨਹੀਂ।
ਇਸ ਪੁਰਾਤਨ ਵਿਰਸੇ ਨੂੰ ਸੰਭਾਲਣ ਲਈ ਕੀ ਤੁਸੀਂ ਸਮਝਦੇ ਹੋ, ਤੁਸੀਂ ਇਸ ਖੇਤਰ ਨਾਲ ਬੜੇ ਲੰਮੇ ਅਰਸੇ ਜੁੜੇ ਹੋ, ਕੀ ਸਾਧਨ ਜੁਟਾਉਣੇ ਚਾਹੀਦੇ ਤਾਂ ਜੋ ਇਸ ਵਿਰਸੇ ਨੂੰ ਸੰਭਾਲਿਆ ਜਾ ਸਕੇ?
ਹੱਥ ਨਾਲ ਕੰਮ ਕਰਨ ਵਾਲੇ ਕਾਰੀਗਰਾਂ ਨੂੰ ਪੰਜਾਬ ਸਰਕਾਰ, ਭਾਰਤ ਸਰਕਾਰ ਵੱਲੋਂ ਅੱਗੇ ਕੋਟਾ ਮਿਲਦਾ ਹੁੰਦਾ ਸੀ, ਜਿਹੜਾ ਬਰੂਦ ਜਿਹੜਾ ਨਿਕਲਦਾ ਸੀ, ਉਹ ਕੰਟਰੋਲ ਰੇਟ 'ਤੇ ਸਰਕਾਰ ਇਹਨਾਂ ਹੱਥ ਨਾਲ ਕੰਮ ਕਰਨ ਵਾਲੇ ਬੰਦਿਆਂ ਨੂੰ ਦਿੰਦੀ ਸੀ। ਹੁਣ ਉਹ ਜਿਹੜਾ ਉਹ ਖਤਮ ਹੋ ਗਿਆ, ਉਹ ਅਮੀਰ ਆਦਮੀ ਲੈ ਜਾਂਦੇ ਨੇ ਅਤੇ ਇਹਨਾਂ ਨੂੰ ਨਾ ਹੀ ਮਿਲਦਾ ਅਤੇ ਨਾ ਹੀ ਇਹਨਾਂ ਕੋਲ ਇੰਨੇ ਪੈਸੇ ਹੈਗੇ ਨੇ ਵੀ ਉਹਦੇ 'ਤੇ ਉਹ ਕਾਰੋਬਾਰ ਕਰ ਸਕਣ। ਇਹਨਾਂ ਦੇ ਜੇ ਤਾਂ ਇਹਨਾਂ ਦੀ ਬਾਂਹ ਫੜਨੀ ਹੈ, ਇੱਕ ਤਾਂ GST ਇਹਨਾਂ ਨੂੰ ਮਾਫ ਹੋਣਾ ਚਾਹੀਦਾ, ਦੂਜਾ ਇਹਨਾਂ ਨੂੰ ਕੰਟਰੋਲ ਰੇਟ 'ਤੇ ਉਹ ਸਕ੍ਰੈਪ ਜਿਹੜੀ ਉਹ ਮਿਲੇ ਅਤੇ ਤਾਂ ਕੰਮ ਚੱਲ ਸਕਦਾ।
ਕੀ ਜੋ ਨੌਜਵਾਨ ਪੀੜ੍ਹੀ ਆ, ਜਿਹੜੀ ਕਿ ਪਹਿਲਾਂ ਹੀ ਪਰਿਵਾਰ ਇਸ ਖੇਤਰ ਨਾਲ ਜੁੜੇ ਆ, ਉਹ ਨਵੇਂ ਜਿਹੜੇ ਨੌਜਵਾਨ ਪੀੜ੍ਹੀ ਆ, ਕੀ ਉਹ ਇਸ ਖੇਤਰ ਨੂੰ ਅਪਣਾ ਰਹੀ ਹੈ ਜਾਂ ਨਹੀਂ?
ਕੋਈ ਨਵਾਂ ਬੰਦਾ ਜਿਹੜਾ ਇਸ ਕੰਮ ਦੇ ਵਿੱਚ ਨਹੀਂ ਪੈਂਦਾ, ਕਿਉਂਕਿ ਸਵੇਰੇ 4 ਵਜੇ ਤੋਂ ਇਹ ਕੰਮ ਲੱਗਦੇ ਨੇ ਅਤੇ ਰਾਤ ਦੇ 10 ਵਜੇ ਤੱਕ ਕੰਮ ਕਰਦੇ ਨੇ ਅਤੇ ਲਗਭਗ 200-250 ਰੁਪਇਆ ਕਮਾਉਂਦੇ ਨੇ। ਅਤੇ ਜਿਹੜਾ ਬੰਦਾ ਲੇਬਰ ਦਾ ਕੰਮ ਕਰਦਾ, ਉਹਦੇ ਨਾਲੋਂ ਵੀ ਭੈੜਾ ਹਾਲ ਹੈ ਇਹ ਕਾਰੀਗਰਾਂ ਦਾ।
ਕੀ ਆਸ ਰੱਖਦੇ ਆਪਾਂ ਸਮੇਂ ਦੀਆਂ ਸਰਕਾਰਾਂ ਤੋਂ, ਕੀ ਉਹ ਤੁਹਾਡਾ ਕੋਈ ਜਿਹੜਾ ਪੱਲਾ ਫੜਨ ਤੇ ਫਿਰ ਜਿਹੜਾ ਇਹਦੇ ਵਿੱਚ ਕੋਈ ਮਜ਼ਬੂਤੀ ਆ ਸਕਦੀ ਕਾਰੋਬਾਰ 'ਚ?
ਹਾਂ, ਜੇ ਸਰਕਾਰ ਚਾਹੇ ਤਾਂ ਫਿਰ ਸਭ ਕੁਝ ਹੋ ਸਕਦਾ।
8 18 JANDIALA GURU ਵਿਖੇ, ਜਿੱਥੇ ਕਾਰੀਗਰ ਹੱਥ ਨਾਲ ਬਰਤਨ ਬਣਾਉਣ ਦੇ ਕੰਮ ਵਿੱਚ ਜੁਟੇ ਹੋਏ ਨੇ, ਤੇ ਆਓ ਉਹਨਾਂ ਦੀਆਂ ਸਮੱਸਿਆਵਾਂ ਜਾਣਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਕਿ ਕੀ ਉਹਨਾਂ ਨੂੰ ਇਸ ਕਾਰੋਬਾਰ ਤੋਂ ਢਿੱਡ ਭਰ ਰੋਟੀ ਮਿਲ ਰਹੀ ਹੈ ਜਾਂ ਨਹੀਂ।
ਇਸ ਕਾਰੋਬਾਰ 'ਚ ਤੇ ਗਾਂਹ ਜੀ ਰੋਟੀ ਨਹੀਂ ਜੀ ਸਾਨੂੰ ਪੂਰੀ ਤਰ੍ਹਾਂ ਮਿਲਦੀ, ਤੇ ਗਾਂਹ ਜਿਹੜੇ ਸਾਡੇ ਬੱਚੇ ਆ, ਇਹ ਪੜ੍ਹਾਈ ਵੀ ਨਹੀਂ ਅਸੀਂ ਕਰਾ ਸਕਦੇ। ਇਹ ਕੰਮ ਦੇ ਵਿੱਚ ਪੜ੍ਹਾਈ ਕਰਾਉਣੀ ਬਹੁਤ ਮੁਸ਼ਕਲ ਆ। ਇਹ ਤਾਂ ਰੋਟੀ ਬੜੀ ਮੁਸ਼ਕਲ ਖਾਣ ਦੇ ਆ। ਜੇ ਤੁਸੀਂ ਕਹੀਏ ਨਾ ਅਸੀਂ ਕੁਛ ਜਮ੍ਹਾਂ ਕਰ ਲਈਏ, ਉਹ ਨਹੀਂ ਜੀ ਸਾਡਾ ਹੋਣ ਡਿਆ। ਅੱਜ ਤੋਂ ਮੈਨੂੰ 2 ਸਾਲ ਹੋ ਗਏ ਕੰਮ ਕਰਦੇ ਨੂੰ, ਇਸ ਕੰਮ ਕਰਦੇ ਵਿੱਚ ਪਿਆ ਮੈਂ, ਤੇ ਮੈਂ ਸੋਚਿਆ ਇਹ ਕੰਮ ਕਾਰ ਨੂੰ ਗਾਂਹ ਵਧੂਗਾ ਤੇ ਕੰਮ ਪੈਸੇ ਆਊਗੇ, ਪਰ ਉਹ ਗੱਲ ਨਹੀਂ ਬਣੀ। ਸਿਨੈਪਸੋ ਕੰਪਨੀ ਦੇ ਨਾਲ ਅਸੀਂ ਕੰਮ ਕਰਦੇ ਪਏ ਹਾਂ ਇਸ ਟਾਈਮ, ਉਹ ਵੀ ਸਾਡਾ ਸਿਰਫ ਘਰ ਹੀ ਚੱਲਦਾ ਪਿਆ ਵਾ। ਇੰਨਾ ਹਜੇ ਗਾਂਹ ਨਹੀਂ ਪਹੁੰਚੇ। ਉਹਨਾਂ ਜਿਹੜੇ ਵਾਅਦੇ ਸਾਡੇ ਨਾਲ ਕੀਤੇ ਸੀ, ਉਹ ਵੀ ਨਹੀਂ ਸਾਡੇ ਹੋਏ ਪੂਰੇ ਹੋਏ। ਉਹ ਕਹਿੰਦੇ ਸੀ ਤੁਹਾਨੂੰ ਸਹੂਲਤਾਂ ਮਿਲੂਗੀਆਂ, ਤੁਹਾਨੂੰ ਆਹ ਕੁਛ ਮਿਲੂਗਾ, ਬੜਾ ਕੁਛ ਉਹਨਾਂ ਨੇ ਵਾਅਦੇ ਕੀਤੇ, ਕੁਛ ਨਹੀਂ ਮਿਲਿਆ ਹਜੇ ਤੱਕ ਸਾਨੂੰ।
ਕੀ ਸਮੇਂ ਦੀਆਂ ਸਰਕਾਰਾਂ ਵੱਲੋਂ ਕੋਈ ਤੁਹਾਨੂੰ ਸਹੂਲਤ ਜਾਂ ਕੋਟੇ ਦਿੱਤੇ ਗਏ?
ਉਹਨਾਂ ਨੇ ਸਿੱਧੂ ਸਾਹਿਬ ਹੋਣਾਂ ਨੇ ਕਿਹਾ ਸੀ ਵੀ ਤੁਹਾਨੂੰ 10 ਲੱਖ ਰੁਪਇਆ ਹਰ ਸਾਲ ਬਾਅਦ ਦੇਵਾਂਗੇ, ਤੇ ਪਰ ਹਜੇ ਤੱਕ ਸਾਨੂੰ 1 ਰੁਪਈਆ ਨਹੀਂ ਉਹਨਾਂ ਨੇ ਦਿੱਤਾ।